ਕਸੌਟੀ। ਇੱਕ ਘੁਮਿਆਰ ਬੜਾ ਮਿਹਨਤੀ ਤੇ ਕਮਾਊ ਬੰਦਾ ਸੀ। ਉਹ ਆਪਣੇ ਕੰਮ ਵਿੱਚ ਮਸਤ ਰਹਿੰਦਾ। ਜਿਹੜੀ ਰੁੱਤ ਹੁੰਦੀ, ਉਸ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦਾ। ਜੇ ਗਰਮੀ ਹੁੰਦੀ ਤਾਂ ਖੋਤੇ ਉੱਪਰ ਖੁਰਜੀਆਂ ਤੌੜਿਆਂ ਦੀਆਂ ਭਰ ਕੇ ਪਿੰਡੋ-ਪਿੰਡ ਵੇਚਦਾ ਫਿਰਦਾ, ਕਿਉਂਕਿ ਲੋਕਾਂ ਨੇ ਠੰਡਾ ਪਾਣੀ ਪੀਣ ਵਾਸਤੇ ਘੜੇ ਤਾਂ ਅਕਸਰ ਲੈਣੇ ਹੀ ਸੀ ਤੇ ਇੰਜ ਉਹਦੀ ਚੰਗੀ ਲੋਕਾਂ ਵਿੱਚ ਪੈਠ ਬਣ ਗਈ। ਉਹ ਹਾੜ੍ਹੀ ਆਉਣ ਤੋਂ ਪਹਿਲਾਂ ਹੀ ਇਹ ਕੰਮ ਸ਼ੁਰੂ ਕਰ ਲੈਂਦਾ ਤੇ ਅੱਧ ਜੇਠ ਤੱਕ ਉਹਦਾ ਇਹ ਕੰਮ ਚੱਲਦਾ ਰਹਿੰਦਾ। ਫੇਰ ਉਹ ਭੱਠੇ 'ਤੇ ਇੱਟਾਂ ਦਾ ਕੰਮ ਕਰਦਾ ਰਹਿੰਦਾ। ਮੀਂਹ ਸ਼ੁਰੂ ਹੋਣ ਤੱਕ ਉਹ ਭੱਠੇ 'ਤੇ ਕੰਮ ਕਰਦਾ, ਫਿਰ ਖੁਰਜੀਆਂ ਭਰ-ਭਰ ਸਬਜ਼ੀ ਵਗੈਰਾ ਆਦਿ ਵੇਚਦਾ ਰਹਿੰਦਾ। ਕੇਰਾਂ ਉਹਦੇ ਘਰ ਵਾਲੀ ਉਹਦੇ ਨਾਲ ਖੈਬੜ ਪਈ ਬਈ ਤੂੰ ਟਿਕ ਕੇ ਕੰਮ ਕਰ ਲੈ, ਚੁਫੇਰ ਗੜ੍ਹੀਆਂ ਵਾਂਗੂੰ ਕਦੇ ਕਿਹੜਾ ਕਰਦਾਂ ਤੇ ਕੰਮ, ਕਦੇ ਕਿਹੜਾ ਕਰਦਾਂ। ਪਰ ਉਹ ਆਪਦੀ ਥਾਂ ਸੱਚਾ ਸੀ ਕਿ ਮੇਰਾ ਕਿਹੜਾ ਦਿਲ ਨਹੀਂ ਕਰਦਾ, ਕੀ ਕਰਾਂ, ਇੱਕ ਕੰਮ 12 ਮਹੀਨੇ 30 ਦਿਨ ਨਹੀਂ ਚੱਲਦਾ, ਪਰ ਢਿੱਡ ਵਿੱਚ ਤਾਂ 14 ਡੰਗ ਕੁਝ ਨਾ ਕੁਝ ਜਿਉਂਦੇ ਰਹਿਣ ਲਈ ਪਾਉਣਾ ਪੈਣਾ। ਪਰ ਸਿਆਣੇ ਕਹਿੰਦੇ ਕਿ ਤੀਵੀਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਐ। ਉਹ ਜਿੱਦਲ ਕਿੱਥੇ ਹਟਦੀ, ਇੱਕੋ ਗੱਲ ਮਗਰ ਹੀ ਪਈ ਰਿਹਾ ਕਰੇ। ਅਖ਼ੀਰ ਉਹਨੇ ਘਰੋਂ ਗਹਿਰ ਤੋਰੀ। ਉਹਨੇ ਦਿਨ ਤਾਂ ਕੱਢ ਲਿਆ, ਕਦੇ ਉੱਥੇ ਬੈਠ, ਕਦੇ ਇੱਥੇ ਬੈਠ। ਹੁਣ ਮੂਹਰੇ ਰਾਤ ਆ ਰਹੀ ਸੀ। ਘਰੋਂ ਵੀ ਨਾ ਕੋਈ ਜਵਾਕ ਤੇ ਨਾ ਹੀ ਖਸਮ ਲੈਣ ਗਿਆ। ਉਹਨੂੰ ਆਪਣੀ ਔਕਾਤ ਦਾ ਪਤਾ ਲੱਗ ਗਿਆ। ਜਦ ਕੋਈ ਹੋਰ ਪੇਸ਼ ਨਾ ਗਈ ਤਾਂ ਉਹਨੇ ਰੂੜੀਆਂ ਉੱਤੇ ਲਿਟਦੇ ਫਿਰਦੇ ਖੋਤੇ ਦੇ ਗਲ ਨੂੰ ਜਾ ਕੇ ਜੱਫੀ ਪਾ ਲਈ ਤੇ ਕਹਿੰਦੀ, "ਛੱਡ ਵੇ ਨੀਲਿਆ, ਮੈਂ ਨਹੀਂ ਘਰੇ ਜਾਣਾ।" "ਪੁੱਤ, ਜਾਣ ਦੇ ਗੁੱਸੇ ਨੂੰ, ਮੈਂ ਇੱਕ ਵਾਰੀ ਆਖ ਦਿੱਤਾ ਕਿ ਘਰ ਨਹੀਂ ਜਾਣਾ।" ਘੁਮਿਆਰ ਦੇਖ ਰਿਹਾ ਸੀ, ਵਾਕਿਆ ਹੀ ਕਈ ਕਈ ਬੁੜ੍ਹੀਆਂ ਫੱਫੇ ਕੁੱਟਣੀਆਂ ਹੁੰਦੀਆਂ, ਜਾਣ ਬੁੱਝ ਕੇ ਗੱਡੇ ਨਾਲ ਕੱਟਾ ਬੰਨ੍ਹਣ ਨੂੰ ਫਿਰਦੀ ਐ। ਉਹਨੇ ਵੀ ਦਿਲ ਧਰਾਉਣ ਮਾਰੇ ਆਖ ਦਿੱਤਾ, "ਲੈ ਆ ਪੁੱਤ, ਵਿਚਾਰੀ ਬਿਨਾਂ ਘਰ ਸੁੰਨਾ, ਮੂਹਰੇ ਰਾਤ ਆਉਂਦੀ ਐ।" ਇੱਕ ਵਾਰੀ ਇੱਟਾਂ ਢੋਂਦੇ ਨੂੰ ਲਾਲ ਹੀਰਾ ਲੱਭ ਪਿਆ। ਉਹਨੇ ਖੁਰਜੀ ਵਿੱਚ ਪਾਇਆ ਤੇ ਘਰ ਲੈ ਆਇਆ। ਰਾਤ ਨੂੰ ਉਹ ਹੀਰਾ ਚਮਕੇ। ਉਹਨੇ ਕਿਹਾ, ਬਈ ਆਹ ਤਾਂ ਗੱਲ ਬਣ ਗਈ, ਹਨੇਰੇ ਮੂੰਹ ਨ੍ਹੇਰੇ ਕੰਮ ਕਰਨਾ ਪੈਂਦਾ, ਇਹ ਤਾਂ ਬਈ ਮੈਂ ਖੋਤੇ ਦੇ ਗਲ ਬੰਨ੍ਹ ਦੇਵਾਂ, ਕਿਉਂਕਿ ਉਹਦੀ ਉਪਜੀਵਕਾ ਦਾ ਸਾਧਨ ਉਹੀ ਸੀ। ਉਹਨੇ ਲਾਲ ਨੂੰ ਖੋਤੇ ਦੇ ਗਲ ਰੱਸੀ ਪਾ ਕੇ ਬੰਨ੍ਹ ਦਿੱਤਾ। ਸੂਰਜ ਏਕ ਰੁੱਤ ਅਨੇਕ ਵਾਂਗੂੰ ਜਦ ਇੱਧਰ ਕੰਮ ਖ਼ਤਮ ਹੋਇਆ ਤਾਂ ਉਹ ਸਤਲੁਜ ਦਰਿਆ ਪਾਰ ਕਰਕੇ ਉੱਧਰ ਕੰਮ ਕਰਨ ਵਾਸਤੇ ਤੁਰ ਪਿਆ। ਸਾਰੇ ਪੂਰ ਸੰਗ ਉਹ ਵੀ ਖੋਤੇ ਸਮੇਤ ਬੇੜੇ ਵਿੱਚ ਸਵਾਰ ਹੋ ਗਿਆ। ਰਸਤੇ ਵਿੱਚ ਜਾ ਕੇ ਮਲਾਹ ਨੇ ਪਹਿਲਾਂ ਚਿਰਾਗੀ ਮੰਗੀ, ਲੋਕਾਂ ਨੇ ਵਿੱਤ ਅਨੁਸਾਰ ਦੇ ਦਿੱਤੀ। ਮੁੜ ਉਹਨੇ ਬੇੜੇ ਚੜ੍ਹਨ ਦਾ ਭਾੜਾ ਮੰਗਿਆ, ਜਿਹਦੇ ਕੋਲ ਸੀ ਉਹਨੇ ਦੇ ਦਿੱਤਾ। ਕਿਸੇ ਨੇ ਵੀ ਕੋਈ ਚੀਜ਼ ਵਸਤੂ ਦੇ ਦਿੱਤੀ। ਜਦ ਘੁਮਿਆਰ ਦੀ ਵਾਰੀ ਆਈ ਤਾਂ ਉਹਨੇ ਕਿਹਾ, "ਮੈਂ ਤਾਂ ਨੰਗ-ਮਲੰਗ ਹਾਂ, ਉੱਧਰ ਕਮਾਈ ਕਰਨ ਚੱਲਿਆਂ, ਮੁੜਦਾ ਦੇ ਦਿਊਂ।" ਮਲਾਹ ਕਹਿੰਦਾ, "ਭਰਾਵਾ, ਮੈਂ ਵੀ ਜਵਾਕ ਪਾਲਣੇ ਐ, ਇੰਜ ਨਹੀਂ ਸਰਨਾ। ਫਿਰ ਯਾਰ ਮੇਰੇ ਕੋਲ ਤਾਂ ਖੋਤਾ ਐ, ਇਹਦੇ ਨਾਲ ਮੈਂ ਕਮਾਈ ਕਰਨੀ ਐ, ਹੋਰ ਕੁਝ ਤਾਂ ਨਹੀਂ ਹੈ। ਲੈ ਵੇਖ ਲੈ, ਇਹਦੇ ਗਲ ਆਹ ਚੀਜ਼ ਧੁੱਪ ਨਾਲ ਚਮਕਦੀ ਐ, ਇਹੀ ਦੇ ਦਿੰਦਾਂ।" "ਚੱਲ ਲੈ ਲਾ, ਆਪਾਂ ਕਿਹੜਾ ਕਹੀ ਮਾਰ ਕੇ ਕਮਾਈ ਸੀ, ਆਪਾਂ ਨੂੰ ਵੀ ਲੱਭੀ ਸੀ।" ਮਲਾਹ ਨੇ ਉਸ ਲਾਲ ਨੂੰ ਬੇੜੇ ਦੇ ਉੱਪਰ ਖੜ੍ਹੇ ਕੀਤੇ ਤਿਕੋਨੇ ਬਾਂਸਾਂ ਨਾਲ ਬੰਨ੍ਹ ਦਿੱਤਾ। ਰਾਤ ਨੂੰ ਉਹ ਚਮਕਿਆ ਕਰੇ। ਮਲਾਹ ਨੇ ਕਿਹਾ, "ਬਈ ਆਹ ਤਾਂ ਮੌਜ ਈ ਬਣ ਗਈ। ਰਾਤ-ਬਰਾਤੇ ਬੇੜੇ ਦੇ ਲੋਕਾਂ ਨੂੰ ਸੂਝ ਸਿਆਣ ਆ ਜਾਇਆ ਕਰੂ ਕਿ ਆਉਂਦਾ ਕਿ ਜਾਂਦਾ। ਇੱਕ ਦਿਨ ਹੋਣੀ ਰੱਬ ਦੀ, ਇੱਕ ਜੌਹਰੀ, ਜਿਹੜਾ ਹੀਰੇ ਲਾਲਾਂ ਦਾ ਪਰਖ ਕਰ ਸਕਦਾ ਹੋਵੇ, ਉਹ ਬੇੜੇ ਵਿੱਚ ਸਵਾਰ ਹੋ ਗਿਆ। ਸਤਲੁਜ ਪਾਰ ਕਰਦੇ ਹੀ ਨਿਗਾਹ ਬੇੜੇ ਉੱਪਰ ਬੰਨ੍ਹੇ ਹੀਰੇ 'ਤੇ ਪਈ। ਉਹਨੇ ਮਲਾਹ ਨੂੰ ਹੀਰਾ ਵੇਚਣ ਵਾਸਤੇ ਪੁੱਛਿਆ। ਤਦ ਮਲਾਹ ਨੇ ਕਿਹਾ, "ਭਰਾਵਾ, ਮੈਨੂੰ ਤਾਂ ਇਹਦੇ ਬਾਰੇ ਪਤਾ ਨਹੀਂ, ਤੂੰ ਹੀ ਦੱਸ ਦੇ ਕਿੰਨੇ ਪੈਸੇ ਦੇਣੇ ਨੇ?" ਜੌਹਰੀ ਨੇ ਸੋਚਿਆ, "ਇਹ ਤਾਂ ਬੁੱਟ ਐ, ਇਹਨੂੰ ਕੀ ਪਰਖ ਐ, ਬਈ ਮੈਂ ਤਾਂ ਇਹਦੇ 2 ਰੁਪਈਏ ਦੇ ਸਕਦਾਂ, ਦੇਣਾ ਦੇ ਦੇ, ਨਹੀਂ ਤੇਰੀ ਮਰਜ਼ੀ।" ਮਲਾਹ ਨੇ ਸੋਚਿਆ, ਜੋ ਵੱਟਿਆ ਸੋ ਖੱਟਿਆ, ਲਿਆ ਬਈ ਦੇ ਫਿਰ ਦੋ ਹੀ ਦੇ ਦੇ। ਜੌਹਰੀ ਆਂਹਦਾ, "ਬਈ ਪਹਿਲਾਂ ਉਹ ਪੱਥਰ ਜਿਹਾ ਲਾਹ ਕੇ ਤਾਂ ਮੈਨੂੰ ਫੜਾ।" ਜਦ ਮਲਾਹ ਲਾਹੁਣ ਲੱਗਾ ਤਾਂ ਉਹ ਹੇਠਾਂ ਬੇੜੇ 'ਤੇ ਡਿੱਗ ਪਿਆ ਤੇ ਚਕਨਾਚੂਰ ਹੋ ਗਿਆ। ਉਹਦੇ ਵਿੱਚੋਂ ਆਵਾਜ਼ ਆਈ, "ਵਿਚਾਰਾ ਘੁਮਿਆਰ ਨਾਸਮਝ ਸੀ, ਉਹਨੇ ਮੈਨੂੰ ਖੋਤੇ ਦੇ ਗਲ ਬੰਨ੍ਹ ਛੱਡਿਆ, ਮੈਂ ਕਿਹਾ ਮੇਰੇ ਭਾਗ। ਫਿਰ ਵਿਚਾਰੇ ਮਲਾਹ ਨੇ ਮੈਨੂੰ ਬੇੜੇ 'ਤੇ ਬੰਨ੍ਹ ਛੱਡਿਆ, ਮੈਂ ਕਿਹਾ ਚਲੋ ਮੇਰੀ ਕਿਸਮਤ। ਤੂੰ ਤਾਂ ਜੌਹਰੀ ਸੀ, ਤੈਨੂੰ ਤਾਂ ਮੇਰੀ ਕੀਮਤ ਪਰਖ ਸੀ, ਤੇਰੀ ਕਸੌਟੀ 'ਤੇ ਤਾਂ ਮੈਂ ਖਰਾ ਉਤਰਨਾ ਸੀ, ਤੇਰੇ ਤ੍ਰਿਕਾਰ। ਜੇ 100 ਵਾਰੀ ਫਿੱਟੇ ਮੂੰਹ ਕਹੀਏ ਤਾਂ ਇੱਕ ਲਾਹਨਤ, ਜੇ 100 ਵਾਰੀ ਲਾਹਨਤ ਪਾਈਏ ਤਾਂ ਇੱਕ ਤ੍ਰਿਕਾਰ ਹੁੰਦਾ ਹੈ। ਤੂੰ ਮੇਰਾ ਮੁੱਲ 2 ਰੁਪਈਏ ਪਾਇਆ, ਤੇਰੇ ਹੱਥ ਵਿੱਚ ਆਉਣ ਨਾਲੋਂ ਤਾਂ ਮੌਤ ਲੱਖ ਦਰਜੇ ਚੰਗੀ ਸੀ।"